ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੁਰਦੀ ਸਾਹਿਬ, ਫਰੀਦਕੋਟ। ਤੇ ਵੀਡੀਓ ਦੀ ਟਾਈਮਿੰਗ ਹੈਗੀ ਹੈ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ, ਤੇ ਜਿਹੜੇ ਨੰਬਰ ਤੇ ਤੁਸੀਂ ਕਾਲ ਕਰਨੀ ਆ ਉਹ ਆਪਾਂ ਸਕਰੀਨ ਦੇ ਉੱਪਰ ਸ਼ੋਅ ਕੀਤਾ ਹੋਇਆ। ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਬਹੁਤੇ ਸੂਟ ਆ ਜਿਹੜੇ ਉਹ ਵਿਦਆਊਟ ਦੁਪੱਟਾ ਰਹਿਣਗੇ, ਪਰ ਲਸ਼ ਲਸ਼ ਕਰਦੇ ਰਹਿਣਗੇ। ਪਰ ਪਹਿਲਾਂ ਮੈਂ ਤਿੰਨ ਸੂਟ ਤੁਹਾਨੂੰ ਦੁਪੱਟਿਆਂ ਵਾਲੇ ਦਿਖਾਉਂਗੀ। ਲਓ ਜੀ, ਪਹਿਲਾ ਸੂਟ ਹੈਗਾ ਟਿਸ਼ੂ ਸ਼ਿਮਰ ਦੇ ਵਿੱਚ, ਬਹੁਤ ਸੋਹਣਾ ਪ੍ਰਿੰਟ ਔਰ ਬਹੁਤ ਹੀ ਸੋਹਣਾ ਕਲਰ। ਆ ਲਓ, ਕਲਰ ਤਾਂ ਇੰਨਾ ਕੁ ਸੋਹਣਾ ਹੈ, ਬਸ ਪੁੱਛੋ ਹੀ ਨਾ। ਕਰੇਪ ਦੀ ਸਲਵਾਰ ਹੋਊਗੀ ਜੀ ਨਾਲ, ਮਸਲੀਨ ਦੀ ਸਲਵਾਰ ਨਹੀਂ ਹੈ, ਕਰੇਪ ਦੀ ਸਲਵਾਰ ਨਾਲ ਆਊਗਾ ਸੂਟ। ਤੁਸੀਂ ਦੇਖੋ, ਕਲਰ ਦੇਖ ਲਓ ਤੇ ਸਲਵਾਰ ਦੇਖ ਲਓ, ਸਲਵਾਰ ਦਾ ਸਟੱਫ ਦੇਖੋ, ਬਹੁਤ ਪਿਆਰਾ ਜਿਹਾ ਸਟੱਫ ਹੈ।
ਇਹ ਇਹ 'ਚ ਦੂਜਾ ਰੰਗ ਆਉਂਦਾ ਸਰਦਈ ਜਿਹਾ।
ਹੂੰ ਕਰੇਪ ਦੀ ਸਲਵਾਰ ਹੈ, ਕਰੇਪ ਹੀ ਹੈ ਨਾ?
ਕਰੇਪ ਲੱਗਦਾ।
ਹਨਾ? ਹਾਂ, ਕਰੇਪ ਦੀ ਸਲਵਾਰ ਨਾਲ ਹੈ। ਤੇ ਇਹ ਹੈਗਾ ਜੀ ਸ਼ਰਟ ਇਹਦਾ। ਲਓ, ਇਸ ਤਰ੍ਹਾਂ ਬਣਨਾ ਹੈ, ਨੇੜੇ ਕਰਕੇ ਦਿਖਾ ਦਿੰਦੇ ਹਾਂ। ਟਿਸ਼ੂ ਸ਼ਿਮਰ ਦੇ ਵਿੱਚ ਸੂਟ ਆਊਗਾ, ਵਿੱਚ ਤੁਹਾਨੂੰ ਗੋਲਡਨ ਲਾਈਨਾਂ ਦਿਖ ਰਹੀਆਂ ਹੋਣਗੀਆਂ।
ਹੂੰ ਇੱਥੇ ਇੱਥੇ ਰੰਗ ਹੋਰ ਦੀਦਾ।
ਬੜਾ ਹੀ ਸੋਹਣਾ ਜਿਹਾ ਸੀ ਗ੍ਰੀਨ ਜਿਹਾ ਕਲਰ ਹੈ। ਹਾਂ, ਉਹ ਫਰੋਜ਼ੀ ਆ ਰਿਹਾ ਨਾ, ਦੂਰੋਂ ਸਹੀ ਹੈ।
ਨਹੀਂ, ਇੱਥੋਂ ਨਹੀਂ ਦੀਦਾ, ਠੀਕ ਆ। ਇੱਥੇ ਠੀਕ ਆ।
ਹਾਂ, ਦੂਰੋਂ ਸਹੀ ਦੇਖ ਰਹੇ ਹੋ।
ਆ ਠੀਕ ਆ ਬਸ ਰੰਗ।
ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ।
ਤੇ ਸਲਵਾਰ ਦਾ ਰੰਗ ਉਹਦੇ ਨਾਲ ਦਾ ਹੀ ਹੈ, ਪਰ ਇਹਦੇ 'ਚ ਥੋੜ੍ਹਾ ਜਿਹਾ ਹੋਰ ਦੀਦਾ।
ਵੈਸੇ ਦਿਖ ਰਿਹਾ ਜੀ, ਵੈਸੇ ਤਾਂ ਬਿਲਕੁਲ ਨਾਲ ਮੈਚਿੰਗ ਆ।
ਨਾਲ ਦਾ।
ਤੇ ਲਓ, ਅੱਗੇ ਦੁਪੱਟਾ ਦੇਖੋ ਇਹਦਾ। ਦੁਪੱਟਾ ਵੀ ਤੁਹਾਨੂੰ ਟਿਸ਼ੂ ਸ਼ਿਮਰ ਦੇ ਵਿੱਚ ਹੀ ਮਿਲੂਗਾ। ਸੂਟ ਬਹੁਤ ਜ਼ਿਆਦਾ ਸੋਹਣੇ ਨੇ। ਆ ਲਓ ਜੀ, ਖੁੱਲੇ ਡੁੱਲੇ ਐਨ ਵੱਡੇ ਦੁਪੱਟੇ, ਚੌੜਾ ਵੀ ਪੂਰਾ ਦੁਪੱਟਾ, ਲੰਬਾ ਵੀ ਪੂਰਾ। ਲਓ, ਐਡੇ ਵੱਡੇ ਦੁਪੱਟੇ ਨੇ। ਟਿਸ਼ੂ ਸ਼ਿਮਰ ਦੇ ਵਿੱਚ ਦੁਪੱਟਾ ਔਰ ਟਿਸ਼ੂ ਸ਼ਿਮਰ ਦੇ ਵਿੱਚ ਹੀ ਤੁਹਾਨੂੰ,
ਲੜ ਜਾ ਵਿਖਾਈ।
ਠੀਕ ਹੈ ਜੀ, ਤਸੱਲੀ ਕਰਾ ਦਿੰਦੀ ਬੀਬੀ ਤੁਹਾਡੀ, ਕਸਰ ਕੋਈ ਨਹੀਂ ਰਹਿਣ ਦਿੰਦੀ ਹੈਗੀ। ਤੇ ਤੁਸੀਂ ਟਿਸ਼ੂ ਸ਼ਿਮਰ ਦੇ ਵਿੱਚ ਸ਼ਰਟ ਔਰ ਟਿਸ਼ੂ ਸ਼ਿਮਰ ਦੇ ਵਿੱਚ ਦੁਪੱਟਾ ਪਲੱਸ ਕਰੇਪ ਦੀ ਸਲਵਾਰ, ਤੇ ਪ੍ਰਾਈਸ ਰਹੂਗੀ ਪੱਚੀ ਸੌ ਪੰਜਾਹ ਰੁਪਏ। ਸਾਢੇ ਪੱਚੀ ਸੌ ਦੇ ਵਿੱਚ ਇਹ ਬਹੁਤ ਹੀ ਖੂਬਸੂਰਤ ਸੂਟ ਤੁਹਾਡੇ ਘਰ ਆ ਜਾਊਗਾ। ਸ਼ਿਪਿੰਗ ਚਾਰਜੇਸ ਕੋਈ ਨਹੀਂ ਹੋਣਗੇ। ਲਓ ਜੀ, ਅਗਲਾ ਦੇਖੋ। ਆਪਾਂ ਸਿਰਫ ਸਿਲੈਕਟਡ ਜੇ ਪੀਸ ਚੱਕੇ ਨੇ ਜਿਹੜੇ ਸਾਨੂੰ ਬਹੁਤ ਹੀ ਪਿਆਰੇ ਲੱਗਦੇ ਸੀਗੇ ਵੀ ਇਹਨਾਂ ਦੇ ਪ੍ਰਿੰਟ ਬਹੁਤ ਸੋਹਣੇ ਨੇ, ਕਲਰ ਬਹੁਤ ਸੋਹਣੇ ਨੇ, ਉਹੀ ਸੂਟ ਆਪਾਂ ਚੱਕਦੇ ਹੁੰਨੇ ਆ, ਬਹੁਤਾ ਜ਼ਿਆਦਾ ਇਕੱਠ ਨਹੀਂ ਮਾਰਦੇ। ਲਓ, ਬਿਲਕੁਲ ਸਿਲੈਕਟਡ ਪੀਸ, ਠੀਕ ਹੈ ਜੀ। ਲਓ ਜੀ, ਟਿਸ਼ੂ ਸ਼ਿਮਰ ਦੇ ਵਿੱਚ ਪਰਪਲ ਕਲਰ ਦੇ ਵਿੱਚ ਬਹੁਤ ਪਿਆਰਾ ਲੱਗਦਾ ਸੂਟ। ਹੁਣ ਤੁਸੀਂ ਜੇ ਇਸ ਤਰ੍ਹਾਂ ਦੇਖੋਗੇ ਤਾਂ ਡਿਫਰੈਂਟ ਕਲਰ ਲੱਗੂਗਾ, ਪਰ ਜਦੋਂ ਆਪਾਂ ਇਹਨੂੰ ਲਾਈਨਿੰਗ ਲਾਉਣੀ ਹੈਗੀ ਹੈ ਨਾ ਸਲਵਾਰ ਦੇ ਨਾਲ ਦੀ, ਉਦੋਂ ਇਹਦਾ ਕਲਰ ਹੈ ਜਿਹੜਾ ਹੋਰ ਉੱਭਰ ਕੇ ਆਊਗਾ। ਲਓ ਜੀ, ਇਹ ਵਾਲੀ ਲੁੱਕ ਆਊਗੀ ਸੂਟ ਦੀ, ਪਿਆਰੀ ਜੀ ਲੁੱਕ, ਠੀਕ ਹੈ। ਜਦੋਂ ਤੁਸੀਂ ਇੱਥੇ ਦੇਖਦੇ ਹੋ ਇਹ ਹੋਰ ਲੱਗਦਾ, ਜਦੋਂ ਤੁਸੀਂ ਉੱਪਰ ਦੇਖਦੇ ਹੋ ਇੱਥੋਂ ਫਿਰ ਇਹ ਡਾਰਕ ਹੋ ਜਾਂਦਾ।
ਸੋ ਇਹਦੀਆਂ ਲਾਈਨਸ ਆ ਜਿਹੜੀਆਂ ਫਿਰ ਹਾਈਲਾਈਟ ਹੋ ਜਾਣਗੀਆਂ। ਤੇ ਇਹ ਹੈਗੀ ਆ ਕਰੇਪ ਦੀ ਨਾਲ ਸਲਵਾਰ। ਬਹੁਤ ਪਿਆਰਾ ਸੂਟ ਹੈ। ਦੁਪੱਟਾ ਖੋਲ ਕੇ ਦਿਖਾ ਦਿੰਨੀ ਆ ਤੁਹਾਨੂੰ, ਤਸੱਲੀ ਨਾਲ ਦੇਖਿਓ। ਕਈ ਭੈਣਾਂ ਕਹਿ ਦਿੰਦੀਆਂ ਜੀ ਫੋਟੋ ਪਾ ਦਿਓ ਸਾਨੂੰ, ਆਹ ਫੋਟੋ ਤੋਂ ਵੀ ਜ਼ਿਆਦਾ ਕਲੀਅਰ ਹੁੰਦੀ ਹੈਗੀ ਹੈ ਵੀਡੀਓ, ਤੇ ਫੋਟੋ ਕਈ ਵਾਰੀ ਫਿਰ ਮੈਂ ਹੁੰਦੀ ਨਹੀਂ ਹੈਗੀ ਸ਼ਾਪ ਤੇ, ਤੇ ਫਿਰ ਔਖਾ ਹੋ ਜਾਂਦਾ ਸਾਨੂੰ। ਆਹ ਲਓ, ਇਹ ਹੈਗਾ ਜੀ ਇਹਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ।
ਬਹੁਤ ਸੋਹਣਾ।
ਵੈਸੇ ਵੀ ਜਿਹੜੇ ਅੰਬੀਆਂ ਵਾਲੇ ਪ੍ਰਿੰਟ ਹੁੰਦੇ ਆ ਤਾਂ ਵੈਸੇ ਹੀ ਬਹੁਤ ਸੋਹਣੇ ਲੱਗਦੇ ਹੁੰਦੇ ਆ। ਇਹ ਆਹ ਲਓ, ਇਹਦਾ ਪੱਲਾ, ਐਨ ਖੁੱਲੇ ਡੁੱਲੇ ਦੁਪੱਟੇ, ਬਹੁਤ ਖੂਬਸੂਰਤ ਸੂਟ। ਲਓ, ਇਸ ਤਰ੍ਹਾਂ ਕਰਕੇ ਦੇਖੋ ਤੁਸੀਂ ਸਾਰਾ, ਲਓ, ਬਹੁਤ ਪਿਆਰਾ ਸੂਟ ਹੈ। ਪੱਚੀ ਸੌ ਪੰਜਾਹ ਦੇ ਵਿੱਚ ਤੁਹਾਡੇ ਘਰ ਆ ਜਾਊਗਾ ਫ੍ਰੀ ਸ਼ਿਪਿੰਗ ਨਾਲ। ਡਾਕੀਏ ਦਾ ਨੰਬਰ ਜ਼ਰੂਰ ਲੈ ਕੇ ਰੱਖ ਲਿਓ, ਠੀਕ ਹੈ ਜੀ। ਤਾਂ ਉਹਨੂੰ ਕਾਲ ਕਰਦੇ ਰਿਹਾ ਕਰੋ, ਕਈ ਵਾਰੀ ਡਾਕੀਆ ਵੀ ਕਾਲ ਕਰ ਜਾਂਦਾ ਹੁੰਦਾ। ਬਾਕੀ ਡਾਕਖਾਨੇ ਦਾ ਸਿਸਟਮ ਹੈ ਜਿਹੜਾ ਉਹ ਵਧੀਆ ਤਰੀਕੇ ਨਾਲ ਹੁਣ ਚੱਲ ਪਿਆ। ਜਿਹੜੇ ਪੁਰਾਣੇ ਆਪਣੇ ਪਾਰਸਲ ਸੀਗੇ, ਪ੍ਰਾਈਵੇਟਲੀ ਭੇਜੇ ਸੀਗੇ, ਉਹ ਕਈਆਂ ਦੇ ਵਿੱਚ ਥੋੜ੍ਹੀਆਂ ਭੈਣਾਂ ਦੀ ਪ੍ਰੋਬਲਮ ਰਹਿ ਗਈ ਆ, ਹੁਣ ਬਹੁਤ ਭੈਣਾਂ ਦੀ ਪ੍ਰੋਬਲਮ ਸੋਲਵ ਹੋ ਚੁੱਕੀ ਹੈ। ਲਓ ਜੀ, ਅਗਲਾ ਦੇਖੋ, ਬਹੁਤ ਸੋਹਣਾ ਜਿਹਾ ਬਲੂ ਵੀ ਨਹੀਂ ਕਹਿ ਸਕਦੇ ਆਪਾਂ ਇਹਨੂੰ,
ਝਲਕ ਪੈਂਦੀ ਕਦੇ
ਝਲਕ ਜੀ, ਹਾਂ ਅਲੱਗ-ਅਲੱਗ ਝਲਕ ਪੈਂਦੀ ਹੈ ਇਹਦੇ ਚ, ਗੋਲਡਨ ਜੀ, ਗੋਲਡਨ, ਕਈ ਵਾਰੀ ਗੋਲਡਨ ਝਲਕ ਪੈਂਦੀ ਹੈ ਇਹਦੇ ਵਿੱਚ।
ਕਦੇ ਤਾਂ ਵਿਆਹ ਖੱਟਾ ਜਿਹਾ ਆ ਜਾਂਦਾ। ਹੂੰ।
ਤੁਹਾਨੂੰ ਪਤਾ ਹੀ ਹੈ ਜੀ ਸ਼ਿਮਰ ਦੇ ਵਿੱਚ ਇਸ ਤਰ੍ਹਾਂ ਹੀ ਪੈਂਦੀ ਹੁੰਦੀ ਹੈ। ਟਿਸ਼ੂ ਸ਼ਿਮਰ ਦਾ ਸ਼ਰਟ ਪਲੱਸ ਇਹ ਕਰੇਪ ਦੀ ਸਲਵਾਰ and this one dupatta. Dupatta we tissue shimmer ਦੇ ਵਿੱਚ ਹੈ, ਪਰ ਆਪਾਂ ਪ੍ਰੋਪਰਲੀ ਤੁਹਾਨੂੰ ਸਾਰਾ ਸੂਟ ਹੈ ਜਿਹੜਾ ਉਹ ਖੋਲ ਕੇ ਦਿਖਾਵਾਂਗੇ। ਵੱਡੇ ਵੱਡੇ ਦੁਪੱਟੇ ਨੇ ਜੀ, ਦੁਪੱਟਿਆਂ 'ਚ ਕੋਈ ਕਮੀ ਨਹੀਂ ਹੈਗੀ। ਆ ਲਓ, ਠੀਕ ਹੈ, ਬਹੁਤ ਖੂਬਸੂਰਤ ਜਿਹਾ ਕਲਰ, ਬਹੁਤ ਖੂਬਸੂਰਤ ਪ੍ਰਿੰਟ, ਵੱਡੇ ਦੁਪੱਟੇ, ਬਹੁਤ ਪਿਆਰੇ ਦੁਪੱਟੇ, ਬਹੁਤ ਪਿਆਰੇ ਸੂਟ ਤੇ ਪ੍ਰਾਈਸ ਹੈਗੀ ਹੈ ਪੱਚੀ ਸੌ ਪੰਜਾਹ, ਟੂ ਡਬਲ ਫਾਈਵ ਜ਼ੀਰੋ। ਠੀਕ ਹੈ ਜੀ। ਇਹ ਸੀਗੇ ਦੁਪੱਟਿਆਂ ਵਾਲੇ ਟਿਸ਼ੂ ਸ਼ਿਮਰ ਦੇ ਸੂਟ, ਸਿਰਫ ਤਿੰਨ ਪੀਸ ਚੱਕੇ ਸੀ, ਉਹੀ ਪੀਸ ਚੱਕੇ ਸੀ ਜਿਹੜੇ ਬਹੁਤ ਅਟਰੈਕਟਿਵ ਨੇ। ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ ਵਿਦਆਊਟ ਦੁਪੱਟਾ ਔਰ ਸਿਲਕ ਦੇ ਵਿੱਚ ਹੀ ਰਹਿਣਗੇ ਇਹ ਵਾਲੇ ਸੂਟ ਵੀ। ਸਲਵਾਰ ਹੈ ਜਿਹੜੀ ਉਹ ਤੁਸੀਂ ਆਲ ਓਵਰ ਪੂਰਾ ਸੂਟ ਵੀ ਲੈ ਸਕਦੇ ਹੋ, ਤੇ ਜਿਹੜੀ ਸਲਵਾਰ ਮੈਂ ਤੁਹਾਨੂੰ ਨਾਲ ਦਿਖਾਉਂਗੀ ਉੱਦਾਂ ਚੋਂ ਵੀ ਕੋਈ ਸਿਲੈਕਟ ਕਰ ਸਕਦੇ ਹੋ। ਤੇ ਸਲਵਾਰ ਕਿਸੇ ਨਾਲ ਅਸੀਂ ਕਰੇਪ ਦੀ ਲਾਉਣੇ ਆ, ਕਿਸੇ ਨਾਲ ਅਸੀਂ ਸਿਲਕ ਦੀ ਲਾਉਣੇ ਆ, ਪ੍ਰਾਈਸ ਸੇਮ ਹੀ ਰਹੂਗੀ, ਕਿਉਂਕਿ ਕਈ ਵਾਰੀ ਕਰੇਪ 'ਚ ਕਲਰ ਨਹੀਂ ਮਿਲਦਾ, ਸਿਲਕ ਦੇ ਵਿੱਚ ਮਿਲ ਜਾਂਦਾ। ਸੋ ਤੁਸੀਂ ਜਿਹੜਾ ਮਰਜ਼ੀ ਸੂਟ ਸਿਲੈਕਟ ਕਰ ਲਿਓ, ਪ੍ਰਾਈਸ ਸੇਮ ਰਹੂਗੀ। ਲਓ ਲਓ ਜੀ, ਇਹ ਵਾਲਾ ਸੂਟ ਆਲ ਓਵਰ ਵੀ ਲੈ ਸਕਦੇ ਹੋ। ਲਓ ਜੀ, ਬਹੁਤ ਸੋਹਣਾ ਸੂਟ ਹੈ, ਬਹੁਤ ਜ਼ਿਆਦਾ ਖੂਬਸੂਰਤ ਸੂਟ। ਚਾਹੇ ਤੁਸੀਂ ਇਹਨੂੰ ਆਲ ਓਵਰ ਲੈ ਲਓ, ਮੈਂ ਤੁਹਾਨੂੰ ਨੇੜੇ ਕਰਕੇ ਸਟੱਫ ਦਿਖਾ ਦਿੰਨੀ ਆ। ਲਓ ਜੀ, ਇਹ ਹੈਗੀ ਸਿਲਕ, ਬਿਲਕੁਲ ਨਿਊ ਸਟੱਫ ਆਇਆ ਤੇ ਸਾਰੀਆਂ ਸਿਲਕਾਂ ਦੇ ਤਾਂ ਨਾਮ ਵੀ ਨਹੀਂ ਪਤਾ ਰਹਿੰਦੇ ਲੱਗਦੇ ਹੈਗੇ। ਔਰਗੈਂਜ਼ਾ ਦੀ ਤਰ੍ਹਾਂ ਹੀ, ਪਰ ਇਹਦੇ ਵਿੱਚ ਸ਼ਾਈਨ ਬਹੁਤ ਹੈ। ਨੇੜੇ ਕਰਕੇ ਦਿਖਾਈ ਜੀ।
ਦੇਖੋ ਤੁਸੀਂ, ਬਹੁਤ ਪਿਆਰਾ ਕੱਪੜਾ ਹੈਗਾ, ਲਾਈਟ weight ਕੱਪੜਾ, ਬਹੁਤ ਸੋਹਣਾ। ਚਾਹੇ ਤਾਂ ਤੁਸੀਂ ਇਹਨੂੰ ਆਲ ਓਵਰ ਸੂਟ ਲੈ ਲਓ, ਚਾਹੇ ਤੁਸੀਂ ਇਹਦੇ ਨਾਲ ਮੈਚਿੰਗ ਲੈ ਲਓ। ਆ ਲਓ ਜੀ, ਦੇਖੋ ਕਿੰਨਾ ਪਿਆਰਾ ਲੱਗਦਾ, ਬਹੁਤ ਜ਼ਿਆਦਾ ਸੋਹਣਾ ਲੱਗਦਾ। ਪਰ ਕਈਆਂ ਨੂੰ ਮੈਚਿੰਗ ਸੂਟ ਨਹੀਂ ਪਸੰਦ ਹੁੰਦੇ, ਉਹ ਆਲ ਓਵਰ ਸੂਟ ਲੈਂਦੀਆਂ ਨੇ। ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ ਤੇ ਤੁਸੀਂ ਇਹਦੇ ਵਿੱਚ ਵੀ ਲੈ ਸਕਦੇ ਹੋ। ਇਹ ਸਿਲਕ ਦੇ ਵਿੱਚ ਹੈਗੀ ਹੈ, ਇਹ ਵਾਲੀ ਸਲਵਾਰ ਹੈ ਜਿਹੜੀ ਆਫ ਵਾਈਟ ਸਲਵਾਰ ਹੈ ਜੀ, ਠੀਕ ਹੈ। ਤੇ ਇਹ ਹੁਣ ਤੁਹਾਡੀ ਮਰਜ਼ੀ ਹੈ ਤੁਸੀਂ ਕਿਵੇਂ ਲੈਣਾ ਹੈਗਾ ਸੂਟ। ਇੱਕ ਸਲਵਾਰ ਮੈਂ ਤੁਹਾਨੂੰ ਹੋਰ ਦਿਖਾ ਦਿੰਨੀ ਆ। ਇੱਕ ਸਲਵਾਰ ਤੁਸੀਂ ਇਹ ਲਾ ਸਕਦੇ ਹੋ ਇਹਦੇ ਨਾਲ, ਮਹਿਰੂਨ ਦੇ ਨਾਲ ਮਹਿਰੂਨ ਸਲਵਾਰ ਲਾ ਸਕਦੇ ਹੋ, ਇਹ ਵੀ ਬਹੁਤ ਸੋਹਣੀ ਲੱਗਦੀ ਹੈ। ਕਈਆਂ ਨੂੰ ਡਾਰਕ ਕਲਰ ਪਸੰਦ ਹੁੰਦੇ ਆ, ਜਿਹੜੇ ਡਾਰਕ ਸੂਟ ਕਰਨਾ ਚਾਹੁੰਦੇ ਨੇ ਉਹ ਇਹ ਲੈ ਸਕਦੇ ਨੇ। ਜਦੋਂ ਤੁਸੀਂ ਇਹਦੇ ਨਾਲ ਟਾਈ ਐਂਡ ਡਾਈ ਦੁਪੱਟਾ ਕਰਾਉਂਗੇ ਨਾ, ਸੂਟ ਨੇ ਬਹੁਤ ਜ਼ਿਆਦਾ ਸੋਹਣਾ ਲੱਗਣਾ, ਬਹੁਤ ਜ਼ਿਆਦਾ। ਤੇ ਜੇ ਤੁਸੀਂ ਥੋੜਾ ਜਿਹਾ ਲਾਈਟ ਵੱਲ ਨੂੰ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਸਲਵਾਰ ਲਾ ਸਕਦੇ ਹੋ। ਇਹ ਸਲਵਾਰ ਲਾਉਂਗੇ ਤਾਂ ਦੁਪੱਟਾ ਵੀ ਲਾਈਟ ਹੋ ਜਾਊਗਾ। ਟਾਈ ਡਾਈ ਦਾ ਜਿਹੜਾ ਬੇਸ ਹੋਊਗਾ ਉਹ ਆਫ ਵਾਈਟ ਰੱਖ ਲਿਓ, ਉਹਦੇ ਉੱਪਰ ਹਲਕੀ ਹਲਕੀ ਡਾਰਕ ਕਲਰ ਦੀ ਜਦੋਂ ਟਾਈ ਡਾਈ ਹੋਊਗੀ, ਔਰ ਲਾਈਟ ਐਂਡ ਡਾਰਕ ਦਾ ਜਿਹੜਾ ਕੰਬੀਨੇਸ਼ਨ ਹੈ, ਕੰਟਰਾਸਟ ਹੈ ਸੌਰੀ, ਉਹ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੁੰਦਾ ਔਰ ਨਾ ਬਹੁਤਾ ਡਾਰਕ ਲੱਗਦਾ। ਸੋ ਤੁਸੀਂ ਡਾਰਕ ਕਰਨਾ ਚਾਹੁੰਦੇ ਹੋ ਮਹਿਰੂਨ ਸਲਵਾਰ ਲਾਓ, ਲਾਈਟ ਕਰਨਾ ਚਾਹੁੰਦੇ ਹੋ ਆਫ ਵਾਈਟ ਸਲਵਾਰ ਲਾਓ। ਅਗਰ ਮਹਿਰੂਨ ਲਾਉਣੇ ਆ ਔਰ ਡਾਰਕ ਰੱਖਣਾ ਚਾਹੁੰਦੇ ਹੋ, ਦੁਪੱਟਾ ਮਹਿਰੂਨ ਕਰਾ ਕੇ ਉਹਦੇ ਉੱਪਰ ਲਾਈਟ ਕਲਰ ਦੀ ਟਾਈ ਐਂਡ ਡਾਈ ਪਵਾ ਲਓ, ਠੀਕ ਹੈ ਜੀ। ਸੋ ਸੂਟ ਡਾਰਕ ਹੋ ਜਾਊਗਾ। ਅਗਰ ਲਾਈਟ ਕਰਨਾ ਹੈ ਤਾਂ ਆਫ ਵਾਈਟ ਦੁਪੱਟੇ ਦੇ ਉੱਪਰ ਡਾਰਕ ਕਲਰ ਦੀ ਥੋੜੀ ਥੋੜੀ ਟਾਈ ਡਾਈ ਪਵਾ ਲਓ ਤੇ ਉਹ ਲਾਈਟ ਵੱਲ ਨੂੰ ਚਲੇ ਜਾਊਗਾ। ਅਗਰ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਵੀ ਟਾਈ ਐਂਡ ਡਾਈ ਦੁਪੱਟਾ ਵੀ ਲੈ ਸਕਦੇ ਹੋ, ਆਫ ਵਾਈਟ ਵੀ ਲੈ ਸਕਦੇ ਹੋ, ਮਹਿਰੂਨ ਵੀ ਲੈ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ। ਸੋ ਬਹੁਤ ਸਾਰੀਆਂ ਆਪਸ਼ਨਸ ਮੈਂ ਤੁਹਾਨੂੰ ਦੇਤੀਆਂ ਇਹ ਸੂਟ ਵਾਸਤੇ, ਕਾਫੀ ਟਾਈਮ ਦੇਤਾ ਇੱਕ ਸੂਟ ਨੂੰ ਆਪਾਂ। ਅਠਾਰਾਂ ਸੌ ਪਚਾਨਵੇਂ ਦੇ ਵਿੱਚ ਸੂਟ ਆਊਗਾ, ਚਾਹੇ ਆਲ ਓਵਰ ਲੈ ਲਓ ਚਾਹੇ ਮੈਚਿੰਗ 'ਚ ਲੈ ਲਓ, ਤੇ ਦੁਪੱਟਾ ਜਿਹੜਾ ਉਹ ਡਿਫਰੈਂਟ ਰਹੂਗਾ, ਅਲੱਗ ਰਹੂਗਾ ਇਹਦੇ ਤੋਂ, ਠੀਕ ਹੈ ਜੀ। ਲਓ ਜੀ, ਇਹ ਆਪਾਂ ਤੁਹਾਨੂੰ ਕੰਟਰਾਸਟ ਬਣਾ ਕੇ ਦਿਖਾਤੇ ਨੇ ਤੇ ਲਿਮਟਿਡ ਜਿਹੀ ਹੈਗੇ ਨੇ, ਆਪਾਂ ਬਹੁਤ ਜ਼ਿਆਦਾ ਇਕੱਠ ਨਹੀਂ ਕੀਤਾ ਹੋਇਆ ਕਿਉਂਕਿ ਵੈਰਾਈਟੀ ਦਿਖਾਉਣੀ ਹੁੰਦੀ ਹੈ ਔਰ ਵੈਰਾਈਟੀ ਆਪਾਂ ਹੋਰ ਨਵੀਂ ਨਵੀਂ ਲੈ ਕੇ ਆਉਣੀ ਹੁੰਦੀ ਹੈ ਤੁਹਾਡੇ ਵਾਸਤੇ। ਇਹ ਆਪਣੇ ਕੋਲੇ ਤਿੰਨ ਸ਼ਰਟਾਂ ਦਾ ਮਤਲਬ ਕਿ ਹੈਗਾ ਸਟੱਫ। ਇੱਕ ਭੈਣ ਜਿਹੜੀ ਆਲ ਓਵਰ ਸੂਟ ਵੀ ਲੈ ਸਕਦੀ ਹੈ ਔਰ ਕਿਸੇ ਨੂੰ ਇਹ ਮੈਚਿੰਗ ਦੇ ਵਿੱਚ ਵੀ ਮਿਲ ਸਕਦਾ ਹੈ। ਮੈਚਿੰਗ ਜਿਹੜੀ ਮਰਜ਼ੀ ਕਰ ਲਿਓ ਤੁਸੀਂ, ਨੋ ਪ੍ਰੋਬਲਮ। ਇਹਦੇ ਵਿੱਚ ਹੀ ਆਪਾਂ ਤੁਹਾਨੂੰ ਇੱਕ ਹੋਰ ਦਿਖਾਉਣੇ ਆ ਸੇਮ ਪ੍ਰਿੰਟ ਦੇ ਵਿੱਚ। ਇਹ ਇੱਕ ਭੈਣ ਨੇ ਆਪਣੇ ਤੋਂ ਆਰਡਰ ਕੀਤਾ ਹੋਇਆ, ਉਹਨਾਂ ਦੀ ਸ਼ਰਟ ਆਪਾਂ ਲਾਹ ਲੈਣੀ ਹੈ ਇਹਦੇ ਨਾਲੋਂ। ਔਰ ਭੈਣ ਦਾ ਪਹਿਲਾਂ ਮੈਂ ਤੁਹਾਨੂੰ ਆਰਡਰ ਦੱਸ ਦਿੰਦੀ ਆ ਕਿ ਉਹਨਾਂ ਨੇ ਕਿਵੇਂ ਆਰਡਰ ਕੀਤਾ। ਉਹਨਾਂ ਦਾ ਆਰਡਰ ਹੈਗਾ
ਪੁੱਠਾ।
ਇਹ ਵਾਲੇ ਸ਼ਰਟ ਦਾ। ਇਹਦੇ 'ਚ ਉਹਨਾਂ ਨੇ ਸ਼ਰਟ ਲੈਣੀ ਆ ਔਰ ਆਫ ਵਾਈਟ ਕਲਰ ਦੀ ਸਲਵਾਰ ਲਾ ਕੇ ਉਹਦੇ ਉੱਪਰ ਸਲਵਾਰ ਤੇ ਟਾਈ ਐਂਡ ਡਾਈ ਕਰਾਉਣੀ ਆ, ਠੀਕ ਹੈ ਜੀ। ਤੁਸੀਂ ਸਲਵਾਰ ਤੇ ਟਾਈ ਐਂਡ ਡਾਈ ਕਰਾ ਸਕਦੇ ਹੋ ਜਾਂ ਜੋ ਮੇਰੇ ਸੂਟ ਮੈਂ ਸ਼ਾਰਟ ਵੀਡੀਓ ਪਾਈ ਸੀਗੀ ਉਹਦੇ ਘੇਰੇ ਦੇ ਉੱਪਰ ਟਾਈ ਐਂਡ ਡਾਈ the patch ਲਵਾਇਆ ਸੀਗਾ, ਤੁਸੀਂ ਉਹ ਵੀ ਕਰ ਸਕਦੇ ਹੋ। ਸੋ ਜਿਵੇਂ ਮਰਜ਼ੀ ਤੁਸੀਂ ਕਰਾ ਸਕਦੇ ਹੋ। ਲਓ ਜੀ, ਅੱਗੇ ਮੈਂ ਤੁਹਾਨੂੰ ਦਿਖਾਉਣੀ ਆ ਇਹ ਸੂਟ, ਮੈਂ ਇਕੱਠਾ ਹੀ ਕਰਤਾ ਗੱਲਾਂ ਗੱਲਾਂ 'ਚ। ਲਓ ਜੀ, ਇਹ ਵਾਲਾ ਸੂਟ ਆਪਣੇ ਕੋਲੇ ਤਿੰਨ ਸ਼ਰਟਾਂ ਨੇ, ਇੱਕ ਸ਼ਰਟ ਭੈਣ ਨੇ ਲੈ ਚੁੱਕੇ ਨੇ, ਆਰਡਰ ਦੀ ਹੈ, ਉਹ ਆਪਾਂ ਇਹਦੇ ਨਾਲੋਂ ਕੱਟ ਲਾਂਗੇ। ਤੁਸੀਂ ਇਹਨੂੰ ਡਾਰਕ ਕਰਨਾ ਤਾਂ ਆਹ ਵਾਲੀ ਸਲਵਾਰ ਲਵਾ ਲਿਓ, ਇਹਦੇ ਨਾਲ ਆਹ ਸਲਵਾਰ ਲੱਗੀ ਹੋਈ ਹੈ, ਠੀਕ ਹੈ ਜੀ। ਤੁਸੀਂ ਇਹਨੂੰ ਲਾਈਟ ਰੱਖਣਾ, ਤੁਸੀਂ ਇਹ ਵਾਲੀ ਸਲਵਾਰ ਲਵਾ ਲਿਓ। ਲਓ ਦੇਖੋ ਤੁਸੀਂ ਕਿਹੜੀ ਸਲਵਾਰ ਨਾਲ ਤੁਹਾਨੂੰ ਇਹ ਬਹੁਤ ਜ਼ਿਆਦਾ ਜੱਚ ਰਿਹਾ, ਠੀਕ ਹੈ। ਅਠਾਰਾਂ ਸੌ ਪਚਾਨਵੇਂ ਦੇ ਵਿੱਚ ਸੂਟ ਆਉਣਾ। ਮੈਂ ਇਹਨੂੰ ਚੱਕ ਦਿੰਨੀ ਆ ਤਾਂ ਤੁਸੀਂ ਆਹ ਰੱਖ ਲਓ, ਇੱਧਰ ਇਹਨੂੰ ਦੇਖ ਲਓ, ਦੋਨਾਂ ਨੂੰ ਦੇਖੀ ਚੱਲੋ ਤੁਹਾਨੂੰ ਕਿਹੜਾ ਸੋਹਣਾ ਲੱਗਦਾ।
ਠੀਕ ਹੈ ਜੀ। ਔਰ ਦੋਨੇ ਹੀ ਬਹੁਤ ਸੋਹਣੇ ਲੱਗਦੇ ਆ। ਇਹਦੇ ਨਾਲ ਹਲਕਾ ਲਾਈਟ ਹੋ ਜਾਊਗਾ, ਇਹਦੇ ਨਾਲ ਹਲਕਾ ਡਾਰਕ ਹੋ ਜਾਊਗਾ। ਬਹੁਤ ਜ਼ਿਆਦਾ ਖੂਬਸੂਰਤ ਸੂਟ ਹੈਗਾ। ਲਓ, ਅਠਾਰਾਂ ਸੌ ਪਚਾਨਵੇਂ ਦੇ ਵਿੱਚ। ਲਓ ਜੀ, ਅਗਲਾ ਦੇਖੋ। ਇੱਕ ਮੈਂ ਹੋਰ ਸੂਟ ਦਿਖਾਵਾਂ ਤੁਹਾਨੂੰ, ਐਨ ਬਹਿ ਬਹਿ ਕਰਦਾ ਸੂਟ। ਤੁਸੀਂ ਇਹਨਾਂ ਵਿੱਚੋਂ ਮੈਨੂੰ ਦੱਸ ਦਿਓ ਕਿ ਮੈਂ ਕਿਹੜਾ ਸਵਾਵਾਂ, ਜਾਂ ਬਚਿਆ ਖੁਚਿਆ ਮੈਂ ਸਵਾਉਂਗੀ ਤੇ ਬਾਕੀ ਦੇ ਤੁਸੀਂ ਲੈ ਲਿਓ ਜੀ, ਕਿਉਂਕਿ ਇਹਦੇ ਵਿੱਚੋਂ ਕੋਈ ਵੀ ਕਲਰ ਘੱਟ ਨਹੀਂ ਹੈਗਾ। ਪਰ ਇੱਕ ਤਾਂ ਮੈਂ ਇਹਨਾਂ ਚੋਂ ਜ਼ਰੂਰ ਸਵਾਉਣਾ ਹੈਗਾ, ਕਿਉਂਕਿ ਮੈਨੂੰ ਇਹ ਐਕਚੁਅਲੀ ਬਹੁਤ ਪਸੰਦ ਹੈ। ਆਹ ਸੂਟ ਹੈ ਜਿਹੜਾ, ਇਹ ਤੁਸੀਂ ਇਦਾਂ ਇਹਦੇ ਨਾਲ ਇਹ ਆਫ ਵਾਈਟ ਸਲਵਾਰ ਤਾਂ ਸਭ ਨਾਲ ਹੀ ਚੱਲ ਰਹੀ ਹੈ। ਆਫ ਵਾਈਟ ਲਾ ਸਕਦੇ ਹੋ ਤੁਸੀਂ, ਆ ਪਿਸਤਾ ਕਲਰ ਦੀ ਲਾ ਸਕਦੇ ਹੋ ਤੁਸੀਂ, ਬਲੈਕ ਕਲਰ ਦੀ ਲਾ ਸਕਦੇ ਹੋ, ਤੁਹਾਨੂੰ ਜਿਹੜੀ ਚੰਗੀ ਲੱਗਦੀ ਉਹ ਲਾ ਸਕਦੇ ਹੋ। ਅਗਰ ਮੈਂ ਇਹ ਸੂਟ ਸਲਾਵਾਂ ਤਾਂ ਮੈਂ ਇਹ ਸਲਵਾਰ ਲਾਵਾਂ, ਕਿਉਂਕਿ ਇਹ ਇਹਦੇ ਨਾਲ ਸਰਦਾਰੀ ਲੁੱਕ ਹੋ ਜਾਊਗਾ, ਪਰ ਕਈਆਂ ਨੂੰ ਡਾਰਕ ਚਾਹੀਦਾ। ਬਿਲਕੁਲ ਸਹੀ ਆ ਰਿਹਾ। ਬਹੁਤ ਹੀ ਜ਼ਿਆਦਾ ਸੋਹਣਾ ਸਿਲਕ ਦੇ ਵਿੱਚ ਤੁਹਾਨੂੰ ਸੂਟ ਮਿਲਣਗੇ। ਇਹ ਸਿਲਕ ਹੈਗੀ ਆ ਬਾਏ simer ਬ੍ਰਾਂਡ, ਠੀਕ ਹੈ ਜੀ। ਗਲਾਸ ਕੱਪੜਾ ਅੱਜ ਕੱਲ੍ਹ ਚੱਲਿਆ ਜਿਵੇਂ, ਉਹਦੀ ਉਹ ਸਟੋਨ ਜਿਹਦੇ ਵਿੱਚ ਹੈਗਾ। ਇਹ ਬ੍ਰਾਂਡਡ ਸੂਟ ਨੇ ਸਾਰੇ। ਨੈਕਸਟ ਦੇਖੋ ਜੀ, ਆ ਲਓ, ਇਹ ਦੋ ਸ਼ਰਟਾਂ ਨੇ। ਚਾਹੇ ਤਾਂ ਇਹਨੂੰ ਪੂਰਾ ਸੂਟ ਲੈ ਲਓ ਤੁਸੀਂ, ਜਿਹੜੀ ਜਿਹਨੇ ਪਹਿਲਾਂ ਲੈ ਲਿਆ ਲੈ ਲਿਆ, ਚਾਹੇ ਤੁਸੀਂ ਇਹਦੇ ਨਾਲ ਇਹਨੂੰ ਮੈਚਿੰਗ ਕਰ ਲਓ, ਇਹ ਤੁਹਾਡੀ ਮਰਜ਼ੀ ਹੈ। ਇਹ ਪੂਰਾ ਸੂਟ ਵੀ ਬਹੁਤ ਸੋਹਣਾ ਲੱਗੂਗਾ ਔਰ ਮੈਚਿੰਗ 'ਚ ਵੀ ਬਹੁਤ ਸੋਹਣਾ ਲੱਗੂਗਾ। ਦੇਖੋ ਤੁਸੀਂ, ਇੰਨਾ ਕੁ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹ। ਤੁਸੀਂ ਨਾ ਜੇ ਇਹਨੂੰ ਇਦਾਂ ਹੀ ਪੂਰਾ ਸੂਟ ਹੀ ਪਾ ਲਓਗੇ ਨਾ, ਫਿਰ ਵੀ ਇਹਨੇ ਬਹੁਤ ਜ਼ਿਆਦਾ ਖੂਬਸੂਰਤ ਲੱਗਣਾ, ਕਿਉਂਕਿ ਇਹਦਾ ਪ੍ਰਿੰਟ ਹੀ ਇਸ ਤਰ੍ਹਾਂ ਦਾ ਹੈ। ਕਈ ਸਟੱਫ ਇਹੋ ਜਿਹੇ, ਪ੍ਰਿੰਟ ਇਹੋ ਜਿਹੇ ਹੁੰਦੇ ਨੇ ਜਿਹੜੇ ਆਲ ਓਵਰ ਬਹੁਤ ਸੋਹਣੇ ਲੱਗਦੇ ਨੇ, ਪਰ ਜੇ ਤੁਸੀਂ ਨਹੀਂ ਪਾਉਂਦੇ ਆਲ ਓਵਰ, ਤੁਸੀਂ ਇਹ ਵਾਲੀ ਸਲਵਾਰ ਲਾ ਸਕਦੇ ਹੋ ਇਹਦੇ ਨਾਲ ਮਹਿਰੂਨ ਕਲਰ ਦੀ, ਫਿਰ ਵੀ ਇਹਨੇ ਬਹੁਤ ਜ਼ਿਆਦਾ ਸੋਹਣਾ ਸੂਟ ਬਣਨਾ ਤੇ ਪ੍ਰਾਈਸ ਇਹਦੀ ਵੀ ਰਹੂਗੀ ਅਠਾਰਾਂ ਸੌ ਪਚਾਨਵੇਂ ਰੁਪਏ। ਲਓ ਜੀ, ਅਗਲਾ ਦੇਖੋ। ਇਹਦੇ ਨਾਲ ਫਿਲਹਾਲ ਆਪਾਂ ਸਲਵਾਰ ਕੋਈ ਨਹੀਂ ਲਾਈ ਹੈਗੀ। ਤੁਸੀਂ ਚਾਹੋ ਤਾਂ ਇਹਦੇ ਨਾਲ ਕੋਈ ਵੀ ਸਲਵਾਰ ਸਾਡੇ ਤੋਂ ਲਵਾ ਸਕਦੇ ਹੋ, ਚਾਹੋ ਤਾਂ ਆਲ ਓਵਰ ਲੈ ਸਕਦੇ ਹੋ। ਇਹ ਸੂਟ ਵੀ ਇਸ ਤਰ੍ਹਾਂ ਦਾ, ਮੇਰੇ ਖਿਆਲ ਇੱਕੋ ਹੀ ਸੂਟ ਹੈ ਸ਼ਾਇਦ, ਹਾਂ, ਇੱਕੋ ਹੀ ਸੂਟ ਆਪਣੇ ਕੋਲੇ। ਤੇ ਇਸ ਕਰਕੇ ਤੁਸੀਂ ਇਹਨੂੰ ਆਲ ਓਵਰ ਲੈ ਲਓਗੇ ਤਾਂ ਵੀ ਇਹ ਬਹੁਤ ਜ਼ਿਆਦਾ ਸਰਦਾਰੀ ਲੁੱਕ ਦਾ ਸੂਟ ਹੈਗਾ। ਇਸ ਤਰ੍ਹਾਂ ਦੇ ਪ੍ਰਿੰਟ ਹੁੰਦੇ ਨੇ ਜਿਹੜੇ ਬੜੇ ਸੋਬਰ ਐਂਡ ਸਰਦਾਰੀ ਹੁੰਦੇ ਨੇ। ਸੋ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ, ਅਠਾਰਾਂ ਸੌ ਪਚਾਨਵੇਂ ਦੇ ਵਿੱਚ ਆ ਜਾਊਗਾ, ਫ੍ਰੀ ਸ਼ਿਪਿੰਗ ਦੇ ਨਾਲ ਆ ਜਾਊਗਾ। ਸਟਿਚਿੰਗ ਕਰਾਉਣੀ ਆ ਕਰਵਾ ਕੇ ਦੇ ਦਾਂਗੇ, ਟਾਈ ਐਂਡ ਡਾਈ ਕਰਵਾਉਣੀ ਆ ਕਰਵਾ ਕੇ ਦੇ ਦਾਂਗੇ। ਲਓ ਜੀ, ਅਗਲਾ ਦੇਖੋ ਤੁਸੀਂ, ਇਹ ਵੀ ਸਾਡੇ ਕੋਲੇ ਸਿੰਗਲ ਸੂਟ ਹੈ। ਲਓ ਜੀ, ਲਓ, ਸਿੰਗਲ ਸੂਟ ਹੈ। ਇਹਦੇ ਨਾਲ ਕੋਈ ਤੁਸੀਂ ਸਲਵਾਰ ਲਵਾਉਣੀ ਚਾਹੁੰਦੇ ਹੋ ਲਾ ਦਾਂਗੇ, ਆਫ ਵਾਈਟ ਲਵਾਉਣੀ ਆ ਉਹ ਲਾ ਦਾਂਗੇ। ਤੇ ਆਫ ਵਾਈਟ ਤਾਂ ਜੀ ਸਾਰਿਆਂ ਨਾਲ ਹੀ ਚੱਲ ਰਹੀ ਹੈ, ਮੈਂ ਲਾ ਕੇ ਦਿਖਾਉਣੀ ਆ ਆਫ ਵਾਈਟ। ਲਓ, ਆਫ ਵਾਈਟ ਤਾਂ ਸਭ ਨਾਲ ਹੀ ਚੱਲ ਰਹੀ ਹੈ, ਇਹਦਾ ਤਾਂ ਕੋਈ ਰੌਲਾ ਹੀ ਨਹੀਂ ਹੈਗਾ, ਜਿਵੇਂ ਮਰਜ਼ੀ ਤੁਸੀਂ ਚਲਾ ਲਓ ਕਿਸੇ ਨਾਲ ਵੀ, ਠੀਕ ਹੈ। ਕਾਫੀ ਜ਼ਿਆਦਾ ਸੋਹਣਾ ਲੱਗ ਰਿਹਾ ਸੂਟ ਇਹ, ਤੇ ਆਲ ਓਵਰ 'ਚ ਵੀ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ, ਬਹੁਤ ਹੀ ਸੋਹਣਾ ਲੱਗ ਰਿਹਾ, ਆਲ ਓਵਰ 'ਚ ਵੀ ਬਹੁਤ ਪਿਆਰਾ ਲੱਗ ਰਿਹਾ। ਤੇ ਲਓ ਜੀ, ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਚਾਹੇ ਥੋੜੇ ਦਿਖਾਏ ਨੇ, ਪਰ ਬਹੁਤ ਸਿਰਾ ਸੂਟ ਦਿਖਾਏ ਨੇ। ਇੱਕ ਤੋਂ ਇੱਕ ਪ੍ਰਿੰਟ ਨੇ ਜੀ। ਮੈਂ ਉਹੀ ਪ੍ਰਿੰਟ ਚੱਕੇ ਨੇ, ਮੈਂ ਢੇਰ ਨਹੀਂ ਮਾਰਿਆ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਜਿਹੜੇ ਅਟਰੈਕਟਿਵ ਲੱਗੇ ਇੱਕ ਮਿੰਟ ਦੇ ਵਿੱਚ ਕਿ ਜੇ ਮੈਂ ਪਾਉਣਾ ਹੋਵੇ ਮੈਂ ਆਹ ਪਾਵਾਂ। ਮੈਂ ਇਸ ਤਰ੍ਹਾਂ ਸੂਟ ਚੱਕੇ ਸੀਗੇ ਇਹ ਸੋਚ ਕੇ ਕਿ ਜੇ ਮੈਂ ਸਵਾਉਣਾ ਹੋਵੇ ਮੈਂ ਆਹ ਸਵਾਵਾਂ, ਹਨਾ। ਸੋ ਮੈਂ ਉਹ ਵਾਲੇ ਸੂਟ ਹੀ ਜਿਹੜੇ ਉਹ ਵਾਲੇ ਪ੍ਰਿੰਟ ਹੈ ਜਿਹੜੇ, ਉਹੀ ਆਪਾਂ ਪਿਕ ਕੀਤੇ ਸੀਗੇ। ਜਿਵੇਂ ਜਿਵੇਂ ਤੁਹਾਨੂੰ ਪਸੰਦ ਆਈ ਗਏ, ਤੁਸੀਂ ਆਪਣਾ ਆਰਡਰ ਪਾ ਸਕਦੇ ਹੋ। ਆਲ ਓਵਰ ਲੈ ਲਓ, ਟਾਈ ਡਾਈ ਸਲਵਾਰ ਕਰਵਾ ਲਓ ਤੁਸੀਂ, ਅਠਾਰਾਂ ਸੌ ਪਚਾਨਵੇਂ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਹੀ ਸੂਟ ਮਿਲੂਗਾ ਜਿਸ ਤਰ੍ਹਾਂ ਸਾਡੇ ਕੋਲੇ ਹੁਣ ਹੈਗਾ। ਮੈਚਿੰਗ ਲੈ ਲਓ, ਆਲ ਓਵਰ ਲੈ ਲਓ। ਅਗਰ ਟਾਈ ਐਂਡ ਡਾਈ ਕਰਾਉਣਾ ਤਾਂ ਤੁਹਾਨੂੰ ਚੌਵੀ ਸੌ ਚ ਪੈ ਜਾਊਗਾ ਜੀ ਉਹੀ ਸੂਟ, ਸਲਵਾਰ ਤੇ ਟਾਈ ਐਂਡ ਡਾਈ ਕਰਾਉਂਗੇ ਤਾਂ, ਠੀਕ ਹੈ ਜੀ। ਸੋ ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਇੱਕ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।